ਅੱਜਕੱਲ ਪੰਜਾਬੀ ਕਲਾਕਾਰਾਂ ਦੇ ਨਾਲ ਜਾਂ ਤਾਂ ਕੋਈ ਨਾ ਕੋਈ ਵਿਵਾਦ ਜੁੜ ਜਾਂਦਾ ਤੇ ਜਾਂ ਵਿਰੋਧ ਜੁੜ ਜਾਂਦਾ। ਜਿੱਥੇ ਬਾਕੀ ਕਲਾਕਾਰਾਂ ਦਾ ਦੀ ਗੱਲਬਾਤ ਚੱਲ ਰਹੀ, ਇਹਨਾਂ ਦਿਨਾਂ ਦੇ ਵਿੱਚ ਸ਼ੋਅ ਵੀ ਕਾਫੀ ਚੱਲ ਰਹੇ ਨੇ ਔਰ ਕਲਾਕਾਰ ਆਪਣੀਆਂ ਜ਼ਿੰਮੇਵਾਰੀਆਂ ਸਮਝਦੇ ਹੋਏ ਕਈ ਥਾਵਾਂ ਦੇ ਉੱਤੇ ਸਟੇਜ ਤੋਂ ਪੂਰੀ ਸ਼ਿੱਦਤ ਦੇ ਨਾਲ ਆਪਣੀ ਕਲਾ ਦਾ ਜਿੱਥੇ ਪ੍ਰਦਰਸ਼ਨ ਕਰਦੇ ਨੇ, ਉੱਥੇ ਹੀ ਸਮਾਜ ਨੂੰ ਸੇਧ ਦਿੰਦੇ ਗੀਤ ਵੀ ਗਾ ਦਿੰਦੇ ਨੇ ਔਰ ਕੁਝ ਨਾ ਕੁਝ ਅਜਿਹਾ ਕਹਿ ਜਾਂਦੇ ਨੇ ਜਿਹੜਾ ਕਿ ਲੋਕਾਂ ਦੇ ਮਨਾਂ ਵਿੱਚ ਵਸ ਜਾਂਦਾ ਹੈ। ਪਰ ਗੱਲ ਕਰੀਏ ranjit bawa ਦੀ ਤਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਦੂਜਾ ਸ਼ੋਅ ਕੈਂਸਲ ਹੋਇਆ। ਪਹਿਲਾਂ ਵੀਹ ਸੌ ਬਾਈ ਦੇ ਵਿੱਚ ਵੀ ਇਸੇ ਤਰ੍ਹਾਂ ਇੱਕ ਸ਼ੋਅ ਕੈਂਸਲ ਹੋ ਗਿਆ ਸੀ ਚੰਬੇ ਦੇ ਵਿੱਚ, ਤੇ ਇਸ ਤੋਂ ਬਾਅਦ ਹੁਣ ਨਾਲਾਗੜ੍ਹ ਜਿਹੜਾ ਉੱਥੇ ਇੱਕ ਸਮਾਗਮ ਹੋਣਾ ਸੀ, ਪੂਰੇ ਪ੍ਰਬੰਧ ਕੀਤੇ ਗਏ ਸੀ, ਅੱਜ ਸ਼ੋਅ ਹੋਣਾ ਸੀ, ਪਰ ਉੱਥੇ ਹੁਣ ranjit bawa ਨਹੀਂ ਅੱਜ ਸਟੇਜ ਲਾ ਰਿਹਾ। ਉਹਨਾਂ ਦੀ ਜਗ੍ਹਾ ਦੇ ਉੱਤੇ ਕੁਲਵਿੰਦਰ ਬਿੱਲਾ ਨੂੰ ਪ੍ਰਬੰਧਕਾਂ ਨੇ ਸੱਦ ਲਿਆ ਤੇ ਕੁਲਵਿੰਦਰ ਬਿੱਲਾ ਨੇ ਉੱਥੇ ਗਾਣੇ ਗਾਉਣੇ ਆ। ਪਰ ranjit bawa ਅੱਜ ਦੇ ਦਿਨ ਆਪਣੇ ਜਿਹੜੇ ਉੱਥੇ ਦਰਸ਼ਕ ਸ਼ੋਅ ਦੇਖਣ ਆਉਣਾ ਚਾਹੁੰਦੇ ਸਨ, ਉਹਨਾਂ ਦੇ ਮੈਸੇਜ ਆਉਣ ਤੋਂ ਬਾਅਦ ਉਹਨਾਂ ਨੂੰ ਇੱਕ ਜਵਾਬ ਦਿੰਦੇ ਨੇ ਤੇ ਨਾਲ ਹੀ ਪਬਲਿਕਲੀ ਇੱਕ ਅਜਿਹੀ ਟਿੱਪਣੀ ਕਰ ਦਿੰਦੇ ਨੇ ਜਿਹੜੀ ਉਹਨਾਂ ਵੱਲ ਧਿਆਨ ਖਿੱਚਦੀ ਹੈ। ranjit bawa ਨੇ ਲਿਖਿਆ ਹੈ ਕਿ ਨਾਲਾਗੜ੍ਹ ਸ਼ੋਅ ਕੈਂਸਲ ਕਰਵਾ ਕੇ ਕੁਝ ਲੋਕਾਂ ਨੇ ਨਫ਼ਰਤ ਫੈਲਾ ਕੇ ਇਸ ਗੱਲ ਦਾ ਸਬੂਤ ਦੇ ਦਿੱਤਾ ਹੈ ਕਿ ਪੋਲਿਟਿਕਸ ਖੇਡ ਕੇ ਹਿੰਦੂ ਸਿੱਖ ਦਾ ਮੁੱਦਾ ਬਣਾ ਲਓ, ਜੋੜਨਾ ਸਿੱਖੋ, ਤੋੜਨਾ ਨਹੀਂ ਚਾਹੀਦਾ। ਇਹ ਦੇਸ਼ ਸਭ ਦਾ ਸਾਂਝਾ ਹੈ, ਕਿਸੇ ਇੱਕ ਦਾ ਹੈ। ਜੋ ਇਹ ਜੋ ਕੀਤਾ ਉਹ ਰੌਲਾ ਪਾ ਲਿਆ ਜਦੋਂ ਦਿਲ ਕੀਤਾ। ਮੈਂ ਆਨਰੇਬਲ ਸੀਐਮ ਹਿਮਾਚਲ ਜੀ ਨੂੰ ਬੇਨਤੀ ਕਰਦਾ ਕਿ ਸਾਡਾ ਤੀਜਾ ਸ਼ੋਅ ਹਿਮਾਚਲ ਵਿੱਚ ਕੈਂਸਲ ਹੋਇਆ ਹੈ। ਪਿਛਲੇ ਇੱਕ ਸਾਲ ਵਿੱਚ ਸਾਨੂੰ ਕੋਈ ਕਮੀ ਨਹੀਂ, ਪੰਜਾਬ ਵਿੱਚ ਹੀ ਬਹੁਤ ਸ਼ੋਅ ਨੇ। ਬਸ ਗੱਲ ਇਹ ਹੈ ਕਿ ਤੁਸੀਂ ਇਸ ਨਫ਼ਰਤ ਨੂੰ ਜ਼ਿਆਦਾ ਓਵਰ ਕਰ ਰਹੇ ਹੋ। ਤੁਸੀਂ ਇਹਨਾਂ ਲੋਕਾਂ ਨੂੰ ਥੋੜ੍ਹਾ ਸਮਝਾਓ ਜਿਹੜੇ ਧਰਮ ਦੇ ਨਾਮ ਤੇ ਪੋਲਿਟਿਕਸ ਖੇਡਦੇ ਨੇ। ਕਲਾਕਾਰ ਲੋਕਾਂ ਦੇ ਮਨੋਰੰਜਨ ਲਈ ਹੁੰਦਾ ਹੈ, ਬਟ ਤੁਸੀਂ ਲੋਕ ਸਟਿਲ ਨਫ਼ਰਤ ਦਾ ਸਬੂਤ ਦੇ ਰਹੇ ਹੋ। ਅਸੀਂ ਸਭ ਧਰਮਾਂ ਦਾ ਸਤਿਕਾਰ ਕਰਦੇ ਹਾਂ, ਬਟ ਇਹ ਕੁਝ ਕੁ ਧਰਮ ਦੇ ਨਾਮ ਦੇ ਉੱਤੇ ਲੜਾਈ ਖਤਮ ਨਹੀਂ ਕਰਨਾ ਚਾਹੁੰਦੇ। ਹਰ ਗੱਲ ਵਿੱਚ ਹਿੰਦੂ ਸਿੱਖ ਦਾ ਮਸਲਾ ਬਣਾ ਦਿੰਦੇ ਹੋ। ਬਹੁਤ ਸਾਰੇ ਫੈਨਸ ਨੇ ਦੇ ਮੈਸੇਜ ਆ ਰਹੇ ਨੇ ਜਿਨ੍ਹਾਂ ਦੂਰ ਨੇੜਿਓਂ ਤੋਂ ਸ਼ੋਅ ਦੇਖਣ ਆਉਣਾ ਸੀ, ਬਟ ਅਸੀਂ ਅੱਜ ਨਹੀਂ ਆ ਰਹੇ। ਤੁਹਾਡੇ ਆਪਣੇ ਲੋਕ ਇਸ ਨਫ਼ਰਤ ਨੂੰ ਖਤਮ ਨਹੀਂ ਕਰਨਾ ਚਾਹੁੰਦੇ। ਚਾਰ ਸਾਲ ਹੋ ਗਏ ਉਸ ਗਾਣੇ ਜਿਹੜਾ ਕਿ ਮੇਰਾ ਕੀ ਕਸੂਰ ਨੂੰ ਰਿਮੂਵ ਕਰਿਆ, ਐਂਡ ਅਸੀਂ ਇਸ ਗੱਲ ਬਾਰੇ ਵੀਡੀਓ ਪਾ ਕੇ ਕਿਹਾ ਸੀ ਕਿ ਜੇ ਕਿਸੇ ਨੂੰ ਦਿਲ ਦੁਖਿਆ ਹੋਵੇ ਤਾਂ ਅਸੀਂ ਮਾਫੀ ਚਾਹੁੰਦੇ ਹਾਂ। ਤੁਸੀਂ ਹਾਲੇ ਵੀ ਇੱਕੋ ਗੱਲ ਨੂੰ ਲੈ ਕੇ ਧਰਨੇ ਲਾਈ ਜਾਂਦੇ ਹੋ। ਧਰਮ ਜੋੜਨਾ ਸਿਖਾਉਂਦਾ ਹੈ, ਤੋੜਨਾ ਨਹੀਂ। ਸਾਡੇ ਆਰਟਿਸਟ ਭਰਾ ਵੀ ਥੋੜਾ ਨਾਲ ਖੜਿਆ ਕਰੋ। ਅਰਦਾਸ ਕਰਦੇ ਹਾਂ ਕਿ ਇਹਨਾਂ ਲੋਕਾਂ ਨੂੰ ਰੱਬ ਪਿਆਰ ਕਰਨਾ ਸਿਖਾਵੇ ਤੇ ਇਹ ਨਫ਼ਰਤ ਖਤਮ ਹੋਣ। ਰੱਬ ਰਾਖਾ, ਕਦੇ ਫਿਰ ਸਹੀ, ਜਲਦੀ ਆਪ ਸਭ ਵਿੱਚ ਸ਼ੋਅ ਕਰਨ ਆਵਾਂਗੇ। ਲਵ ਪੀਸ, ਵਾਹਿਗੁਰੂ ਸਮੱਤ ਬਖਸ਼ੇ, ਧੰਨਵਾਦ ਪੰਜਾਬ। ਇਹ ਪੋਸਟ ranjit bawa ਨੇ ਲਿਖੀ ਹੈ। ਇੱਥੇ ਦੱਸਣਾ ਬਣਦਾ ਹੈ ਕਿ ਇੱਕ ਜਥੇਬੰਦੀ ਜੋ ਬਜਰੰਗ ਦਲ ਹੈ ਹਿਮਾਚਲ ਦੇ ਵਿੱਚ, ਉਹਨਾਂ ਨੇ ਪ੍ਰਸ਼ਾਸਨ ਨੂੰ ਮੰਗ ਪੱਤਰ ਦਿੱਤਾ ਕਿ ranjit bawa ਦਾ ਗਾਣਾ ਇੱਕ ਮੇਰਾ ਕੀ ਕਸੂਰ, ਜਿਸ ਦੇ ਵਿੱਚ ranjit bawa ਨੇ ਧਰਮ ਦੇ ਨਾਮ ਦੇ ਉੱਤੇ ਜਿਸ ਤਰ੍ਹਾਂ ਦੀ ਕੋਈ ਗੱਲਬਾਤ ਚੱਲਦੀ ਹੈ ਉਸ ਦੇ ਉੱਤੇ ਇੱਕ ਕਟਾਕਸ਼ ਕੀਤਾ, ਇਹ ਕਹਿ ਲਓ ਕਿ ਸਵਾਲ ਖੜੇ ਕੀਤੇ।
ਉਸ ਦੇ ਵਿੱਚ ਕਿਸੇ ਇੱਕ ਧਰਮ ਦੇ ਖਿਲਾਫ ਕੋਈ ਨਫ਼ਰਤੀ ਗੱਲ ਨਹੀਂ ਹੈ। ਉਸ ਗੀਤ ਨੂੰ ਅੱਜ ਵੀ Spotify ਜਾਂ ਸੋਸ਼ਲ ਮੀਡੀਆ ਦੇ ਉੱਤੇ ਹੋਰ ਕਈ ਥਾਵਾਂ ਦੇ ਉੱਤੇ ਸੁਣਿਆ ਜਾ ਸਕਦਾ ਹੈ। ਪਰ ranjit bawa ਨੇ ਜਿਹੜੇ ਆਪਣੇ ਜਿਹੜੇ ਚੈਨਲ ਦੇ ਉੱਤੇ ਅਪਲੋਡ ਕੀਤਾ ਸੀ, ਉੱਥੋਂ ਰਿਮੂਵ ਕਰਨ ਦੀ ਗੱਲ ਆਖੀ ਹੈ ਕਿ ਅਸੀਂ ਮਾਫੀ ਵੀ ਮੰਗੀ ਔਰ ਕਿਸੇ ਦਾ ਵੀ ਦਿਲ ਦੁਖਿਆ ਹੋਵੇ ਉਸ ਲਈ ਮਾਫੀ ਮੰਗ ਲਈ, ਗਾਣਾ ਵੀ ਰਿਮੂਵ ਕੀਤਾ। ਪਰ ਅਜੇ ਵੀ ਕੁਝ ਲੋਕ ਧਰਮ ਦੇ ਨਾਮ ਦੇ ਉੱਤੇ ਹਿੰਦੂ ਸਿੱਖ ਦਾ ਮੁੱਦਾ ਬਣਾ ਦਿੰਦੇ ਨੇ ਔਰ ਨਫ਼ਰਤ ਕਰਦੇ ਨੇ। ਹਾਲਾਂਕਿ ਧਰਮ ਜੋੜਨਾ ਸਿਖਾਉਂਦਾ, ਤੋੜਨਾ ਨਹੀਂ। ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਇੱਕ ਗੱਲ ਵਿੱਚ ਹੋਰ ਲਿਖੀ ਹੈ ranjit bawa ਨੇ ਕਿ ਸਾਡੇ ਆਰਟਿਸਟ ਭਰਾ ਵੀ ਨਾਲ ਖੜਿਆ ਕਰੋ। ਇਹ ਗੱਲ ਹੁਣ ਕਿਸ ਨੂੰ ਕਹੀ ਗਈ ਹੈ? ਕਿ ਪੰਜਾਬੀ ਕਲਾਕਾਰਾਂ ਦੇ ਵਿੱਚੋਂ ਜਦੋਂ ਵੀ ਕਿਸੇ ਕਲਾਕਾਰ ਦੇ ਨਾਲ ਇਸ ਤਰ੍ਹਾਂ ਦੀ ਕੋਈ ਗੱਲ ਬਣਦੀ ਹੈ, ਕਿ ਉਹ ਇਕੱਲਾ ਹੀ ਨਜਿੱਠਦਾ ਜਾਂ ਉਸ ਦੀ ਟੀਮ ਨਜਿੱਠਦੀ ਹੈ? ਕੋਈ ਹੋਰ ਕਿਉਂ ਨਹੀਂ ਖੜਦਾ, ਸਟੈਂਡ ਲੈਂਦਾ? ਕਿ ਉਹਨਾਂ ਵੱਲ ਇਸ਼ਾਰਾ ਕੀਤਾ ਕਿ ਸਾਰੇ ਕਿਉਂ ਨਹੀਂ ਬੋਲਦੇ ਅਜਿਹੇ ਮਾਮਲਿਆਂ ਦੇ ਉੱਤੇ, ਜਾਂ ਫਿਰ ਉਹਨਾਂ ਦੀ ਥਾਂ ਦੇ ਉੱਤੇ ਕਿਉਂਕਿ ਕੁਲਵਿੰਦਰ ਬਿੱਲਾ ਨੂੰ ਸੱਦ ਲਿਆ ਗਿਆ, ਉਹ ਵੀ ਇੱਕ ਪੰਜਾਬੀ ਕਲਾਕਾਰ ਹੈ। ਔਰ ਆਮ ਤੌਰ ਦੇ ਉੱਤੇ ਜਿਹੜੀ ਇਹ ਪੋਸਟ ਪਾਈ ਹੈ, ਕੁਝ ਲੋਕਾਂ ਨੇ ਇਹ ਟਿੱਪਣੀਆਂ ਵੀ ਕੀਤੀਆਂ ਨੇ ਕਿ ਘੱਟੋ ਘੱਟ ਕੁਲਵਿੰਦਰ ਬਿੱਲਾ ਨੂੰ ਉਸ ਥਾਂ ਤੇ ਨਹੀਂ ਸੀ ਜਾਣਾ ਚਾਹੀਦਾ। ਹਾਲਾਂਕਿ ranjit bawa ਨੇ ਕਿਸੇ ਤਰ੍ਹਾਂ ਦੀ ਐਸੀ ਕੋਈ ਗੱਲ ਪੋਸਟ ਦੇ ਵਿੱਚ ਨਹੀਂ ਕੀਤੀ, ਪਰ ਲੋਕਾਂ ਦੀਆਂ ਪ੍ਰਤੀਕਿਰਿਆਵਾਂ ਆ ਰਹੀਆਂ ਨੇ, ਜਿਸ ਕਰਕੇ ਗੱਲ ਚਰਚਾ ਦਾ ਵਿਸ਼ਾ ਬਣੀ ਹੈ। ਹੁਣ ranjit bawa ਨੇ ਆਪਣੇ ਜਿਹੜੇ ਮਨ ਦੇ ਭਾਵ ਨੇ ਉਹ ਸਾਂਝੇ ਕੀਤੇ ਨੇ। ਦਰਦ ਛਲਕਿਆ ਇੱਕ ਤਰ੍ਹਾਂ ਦਾ ਕਿ ਮੇਰਾ ਕੀ ਕਸੂਰ, ਜਿਹੜਾ ਇੱਕ ਗੀਤ ਸੀ ਉਸ ਨੂੰ ਲੈ ਕੇ ਕਿੰਨੀ ਦੇਰ ਤੱਕ ਧਰਨੇ ਲੱਗਦੇ ਰਹਿਣਗੇ, ਵਿਵਾਦ ਹੁੰਦਾ ਰਹੇਗਾ। ਹਾਲਾਂਕਿ ਕਿਸਾਨੀ ਅੰਦੋਲਨ ਦੇ ਦੌਰਾਨ ranjit bawa ਵੀ ਉਹਨਾਂ ਕਲਾਕਾਰਾਂ ਵਿੱਚੋਂ ਇੱਕ ਸੀ ਜਿਸ ਨੇ ਆਪਣੇ ਗੀਤਾਂ ਦੇ ਜ਼ਰੀਏ, ਆਪਣੇ ਜਿਹੜੇ ਲਿਖਣ ਵਾਲੇ ਗੀਤਕਾਰ ਨੇ ਉਹਨਾਂ ਦੇ ਗੀਤ ਗਾ ਕੇ ਹਾਜ਼ਰੀ ਲਵਾਈ ਸੀ ਔਰ ਸਿੰਘੂ ਬਾਰਡਰ ਤੇ ਟਿਕਰੀ ਬਾਰਡਰ ਦੇ ਉੱਤੇ ਜਾ ਕੇ ਵੀ ਤਕਰੀਰਾਂ ਦਿੱਤੀਆਂ ਸੀ। ਇਹ ਉਹ ਕਲਾਕਾਰ ਹੈ। ਤੇ ਹੁਣ ਜਿਹੜਾ ਨਾਲਾਗੜ੍ਹ ਹਿਮਾਚਲ ਦੇ ਵਿੱਚ ਸ਼ੋਅ ਕੈਂਸਲ ਹੋਇਆ, ਜਿਹੜਾ ਕਿ ਅੱਜ ranjit bawa ਉੱਥੇ ਸ਼ੋਅ ਨਹੀਂ ਲਗਾ ਰਿਹਾ ਕਿਉਂਕਿ ਕੈਂਸਲ ਹੋ ਗਿਆ, ਔਰ ਤੀਜਾ ਸ਼ੋਅ ਦੱਸਿਆ ਜਾਂਦਾ ranjit bawa ਵੱਲੋਂ ਕਿ ਕੈਂਸਲ ਹੋਇਆ। ਤਾਂ ਇਸ ਤਰ੍ਹਾਂ ਕਦੋਂ ਤੱਕ ਹੁੰਦਾ ਰਹੇਗਾ? ਇਹੀ ਗੱਲ ਨੂੰ ਲੈ ਕੇ ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਨੂੰ ਵੀ ਬੇਨਤੀ ranjit bawa ਨੇ ਕੀਤੀ ਹੈ। ਉਹਨਾਂ ਨੇ ਕਿਹਾ ਕਿ ਸ਼ੋਅ ਦੀ ਸਾਨੂੰ ਕੋਈ ਘਾਟ ਨਹੀਂ, ਪੰਜਾਬ 'ਚ ਬਹੁਤ ਸ਼ੋਅ ਲੱਗਦੇ ਨੇ, ਪਰ ਗੱਲ ਸਾਰੀ ਇੱਥੇ ਆ ਕੇ ਖੜਦੀ ਹੈ ਕਿ ਹਿੰਦੂ ਸਿੱਖ ਦਾ ਮੁੱਦਾ ਕਿਉਂ ਬਣਾਇਆ ਜਾਂਦਾ, ਨਫ਼ਰਤ ਕਿਉਂ ਫੈਲਾਈ ਜਾਂਦੀ ਹੈ। ਧਰਮ ਤਾਂ ਸਾਨੂੰ ਜੋੜਨਾ ਸਿਖਾਉਂਦਾ, ਤੋੜਨਾ ਨਹੀਂ। ਤਾਂ ranjit bawa ਨੇ ਜੋ ਪੋਸਟ ਸਾਂਝੀ ਕੀਤੀ ਹੈ, ranjit bawa ਦੀ ਉਸ ਭਾਵਨਾ ਦੇ ਬਾਰੇ ਤੁਹਾਡਾ ਕੀ ਸੋਚਣਾ, ਤੁਸੀਂ ਕੀ ਸਮਝਦੇ ਹੋ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।